ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਤੁਖਾਰੀ ਛੰਤ ਮਹਿਲਾ ਚੌਥਾ। ਸ੍ਰੀ ਗੁਰੂ ਰਾਮਦਾਸ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੈ। ਤੇ ਇਸ ਸ਼ਬਦ ਨੂੰ ਆਪਾਂ ਜਦੋਂ ਬੀਬੀਆਂ ਦੇ ਸਕੇਲ ਤੇ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ੁੱਧ ਨੀ ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਮਾ, ਸ਼ੁੱਧ ਪਾ, ਕੋਮਲ ਧਾ ਅਤੇ ਨੀ ਕੋਮਲ ਅਤੇ ਸਾ। ਤਾਰ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ ਅਤੇ ਕੋਮਲ ਗਾ। ਇੱਥੇ ਤੱਕ ਸ਼ਬਦ ਦਾ ਚਰਨ ਹੈ। ਸ਼ਬਦ ਦੀ ਧੁਨ ਆਸਾਨ ਹੈ ਤੇ ਜਿਨ੍ਹਾਂ ਬੀਬੀਆਂ ਦੀ ਰੇਂਜ ਕੋਮਲ ਗਾ ਤੱਕ ਹੈ ਉਹ ਆਸਾਨੀ ਦੇ ਨਾਲ ਇਸ ਨੂੰ ਗਾਇਨ ਕਰ ਸਕਦੀਆਂ ਹਨ। ਤੇ ਪਹਿਲਾਂ ਆਪਾਂ ਗਾਇਨ ਕਰਦੇ ਹਾਂ ਇੱਕ ਸਥਾਈ ਤੇ ਅੰਤਰਾ, ਫਿਰ ਸਿੱਖਦੇ ਹਾਂ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। ਸਤਿਗੁਰ ਆਗੈ ਸੀਸ ਭੇਟ ਦੇਉ, ਸੀਸ ਭੇਟ ਦੇਉ। ਸਤਿਗੁਰ ਆਗੈ ਸੀਸ ਭੇਟ ਦੇਉ, ਸੀਸ ਭੇਟ ਦੇਉ। ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ। ਸਤਿਗੁਰ ਆਗੈ ਸੀਸ ਭੇਟ ਦੇਉ, ਸੀਸ ਭੇਟ ਦੇਉ। ਆਪੇ ਦਇਆ ਕਰੋ ਪ੍ਰਭ ਦਾਤੇ, ਆਪੇ ਦਇਆ ਕਰੋ ਪ੍ਰਭ ਦਾਤੇ। ਨਾਨਕ ਅੰਕ ਸਮਾਵੈ, ਨਾਨਕ ਅੰਕ ਸਮਾਵੈ, ਨਾਨਕ ਅੰਕ ਸਮਾਵੈ। ਸਤਿਗੁਰ ਆਗੈ ਸੀਸ ਭੇਟ ਦੇਉ, ਸੀਸ ਭੇਟ ਦੇਉ।
ਸਤਿਗੁਰ ਆਗੈ ਸੀਸ ਭੇਟ ਦੇਉ, ਸੀਸ ਭੇਟ ਦੇਉ। ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ। ਸਤਿਗੁਰ ਆਗੈ ਸੀਸ ਭੇਟ ਦੇਉ, ਸੀਸ ਭੇਟ ਦੇਉ। ਸਤਿਗੁਰ ਆਗੈ ਸੀਸ ਭੇਟ ਦੇਉ, ਸੀਸ ਭੇਟ ਦੇਉ। ਹੁਣ ਆਪਾਂ ਇਸ ਤੋਂ ਬਾਅਦ ਇੱਕ ਸਥਾਈ ਤੇ ਅੰਤਰਾ ਗਾਨੇ ਹਾਂ ਕੱਲੇ ਕੱਲੇ ਸੁਰ ਤੇ। ਸਤਿਗੁਰ ਆਗੈ, ਸਤਿਗੁਰ ਸਤਿਗੁਰ ਆਗੈ ਸੀਸ ਭੇਟ ਦੇਉ, ਸੀਸ ਭੇਟ ਦੇਉ। ਸਤਿਗੁਰ ਆਗੈ ਸਤਿਗੁਰ ਆਗੈ ਸੀਸ ਭੇਟ ਦੇਉ, ਸੀਸ ਭੇਟ ਦੇਉ, ਸੀਸ ਭੇਟ ਦੇਉ, ਸੀਸ ਭੇਟ ਦੇਉ। ਇਸ ਤੋਂ ਅੱਗੇ ਜੇ ਸਤਿਗੁਰ ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ। ਪਹਿਲੀ ਵਾਰ ਜੇ ਸਤਿਗੁਰ ਸਾਚੇ ਭਾਵੈ ਤੇ ਦੂਜੀ ਵਾਰ ਜੇ ਸਤਿਗੁਰ ਸਾਚੇ ਭਾਵੈ। Satgur Aage ਸੀਸ ਭੇਟ ਦੇਉ, ਸੀਸ ਭੇਟ ਦੇਉ। ਤੇ ਅੰਤਰਾ ਜਿਸ ਤਰ੍ਹਾਂ ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ, ਇਹ ਆਪਾਂ ਗਾਇਨ ਕੀਤਾ ਸੀ, ਸੇਮ ਇਸੇ ਤਰੀਕੇ ਨਾਲ ਅੰਤਰਾ ਹੈ। ਗੁਰ ਪਾਰਸ ਗੁਰ ਪਾਰਸ ਹਮ ਲੋ ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ, ਮਿਲ ਕੰਚਨ ਹੋਇਆ ਰਾਮ। ਫਿਰ ਤੋਂ ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਸੇਮ ਇਸੇ ਤਰੀਕੇ ਨਾਲ ਜੋਤੀ ਜੋਤ ਮਿਲਾਏ, ਜੋਤੀ ਜੋਤ ਮਿਲਾਏ, ਕਾਇਆ ਗੜ ਸੋਹਿਆ ਰਾਮ। ਕਾਇਆ ਗੜ ਸੋਹਿਆ ਰਾਮ। ਇੱਥੇ ਤੱਕ ਦੋਨੋਂ ਪੰਕਤੀਆਂ ਸੇਮ ਨੇ ਤੇ ਇਸ ਤੋਂ ਬਾਅਦ ਵਾਪਸੀ ਹੋਣੀ ਹੈ। ਕਾਇਆ ਗੜ ਸੋਹਿਆ, ਕਾਇਆ ਗੜ ਸੋਹਿਆ, ਕਾਇਆ ਗੜ ਸੋਹਿਆ ਰਾਮ।
ਸਤਿਗੁਰ ਆਗੈ ਸੀਸ ਭੇਟ ਦੇਉ, ਸੀਸ ਭੇਟ ਦੇਉ। ਮੈਨੂੰ ਉਮੀਦ ਹੈ ਕਿ ਇਸ ਤੋਂ ਅਗਲੇ ਅੰਤਰੇ ਆਪ ਜੀ ਆਸਾਨੀ ਦੇ ਨਾਲ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।